ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਅੱਜ ਦੇ ਵਲੌਗ ਦੇ ਵਿੱਚ ਡਿਸਕਸ ਕਰਨਾ ਹੈ ਇੱਕ ਬਹੁਤ ਇੰਪੋਰਟੈਂਟ ਟੌਪਿਕ। ਉਹ ਇੰਪੋਰਟੈਂਟ ਟੌਪਿਕ ਹੈ L M I A ਲਈ ਜਾਵੇ ਜਾਂ ਸਟੱਡੀ ਪਰਮਿਟ ਦੇ ਵਿੱਚ ਕਨਵਰਟ ਕਰਾਇਆ ਜਾਵੇ ਆਪਣੇ Visitor Visa ਦੇ ਸਟੇਟਸ ਨੂੰ, ਜਾਂ ਉੱਥੇ ਜੇਕਰ ਤੁਸੀਂ ਪ੍ਰਾਈਵੇਟ ਕਾਲਜ ਲੈ ਕੇ ਗਏ ਹੋ, ਸਟੱਡੀ ਪੂਰੀ ਹੋ ਚੁੱਕੀ ਹੈ, ਤੇ ਉਸ ਕੇਸ ਦੇ ਵਿੱਚ ਤੁਹਾਨੂੰ L M I A ਲੈਣੀ ਚਾਹੀਦੀ ਹੈ ਜਾਂ ਦੁਬਾਰਾ ਸਟੱਡੀ ਕਰਨੀ ਚਾਹੀਦੀ ਹੈ। ਇਹ ਦੋ ਟੌਪਿਕ ਕਵਰ ਕਰਾਂਗੇ ਇੱਕ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ L M I A ਵਾਲੇ ਵਰਕ ਪਰਮਿਟ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਵੀ ਗੱਲ ਜਿਹੜੀ ਹੈ ਉਹ ਵੀਡੀਓ ਦੇ ਵਿੱਚ ਕੀਤੀ ਜਾਊਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਪਲੇਟਫਾਰਮ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ, ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੂੰ S O P help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਇੱਕ ਸਪੈਸ਼ਲ ਟਿਪਸ ਜਿਹੜਾ ਉਹ ਲਾਸਟ ਦੇ ਵਿੱਚ ਮੈਂ ਦੇਣਾ ਆਪਣੀ ਅਪਾਇੰਟਮੈਂਟ ਨੂੰ ਲੈ ਕੇ, ਤੁਹਾਨੂੰ ਉਹ ਡਿਸਕਸ ਕਰਨਾ ਤੁਹਾਡੇ ਨਾਲ ਬਹੁਤ ਜ਼ਿਆਦਾ ਜ਼ਰੂਰੀ, ਉਹ ਵੀ ਡਿਸਕਸ਼ਨ ਕਰਨਾ, ਉਹ ਲਾਸਟ ਤੱਕ ਵੇਖੋ, ਉਹ ਉਹ ਦੇਖਣਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਨ੍ਹਾਂ ਨੇ ਵੀ ਮੇਰੇ ਨਾਲ ਗੱਲ ਕਰਨੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜੇ ਇੱਥੋਂ Visitor Visa ਤੇ ਜਾ ਰਹੇ ਨੇ ਕੈਨੇਡਾ, Tourist Visa ਤੇ ਜਾ ਰਹੇ ਨੇ, ਕੀ ਉਹਨਾਂ ਨੂੰ ਸਟੱਡੀ ਪਰਮਿਟ 'ਚ ਕਨਵਰਟ ਕਰਾਉਣਾ ਚਾਹੀਦਾ ਜਾਂ L M I A ਲੈਣੀ ਚਾਹੀਦੀ ਕੈਨੇਡਾ ਦੇ ਵਿੱਚ? ਸਮਝਣ ਦੀ ਗੱਲ ਹੈ, ਥੋੜਾ ਜਿਹਾ ਪੰਜ ਮਿੰਟ ਇਸ ਵੀਡੀਓ ਦੇ ਉੱਤੇ ਧਿਆਨ ਜ਼ਰੂਰ ਦਿਓ ਜੇਕਰ ਤੁਸੀਂ ਕੈਨੇਡਾ ਜਾ ਰਹੇ ਹੋ ਵਿਜ਼ਟਰ ਜਾਂ Tourist Visa ਤੇ। ਦੇਖੋ, ਜੇ ਤੇ ਤੁਸੀਂ ਉਹਨੂੰ Study Visa ਦੇ ਵਿੱਚ ਕਨਵਰਟ ਕਰਾਉਂਦੇ ਹੋ ਤਾਂ ਤੁਹਾਨੂੰ ਇੱਕ ਸਾਲ ਦੀ, ਦੋ ਸਾਲ ਦੀ ਸਟੱਡੀ ਮਿਲ ਜੇਗੀ, ਯਾਨੀ ਦੋ ਸਾਲ ਤੱਕ ਤੁਸੀਂ ਸਟੱਡੀ ਕਰ ਸਕਦੇ ਹੋ, ਹਨਾ? ਜਾਂ ਤੁਸੀਂ ਕੀ ਨਾਮ ਹੈ ਇੱਕ ਸਾਲ ਦੀ ਸਟੱਡੀ ਲੈ ਸਕਦੇ ਹੋ, ਕੋਈ ਡਿਪਲੋਮਾ ਲੈ ਸਕਦੇ ਹੋ, ਤੁਸੀਂ ਮਾਸਟਰਸ ਵੀ ਲੈ ਸਕਦੇ ਹੋ, ਤੁਸੀਂ ਬੈਚਲਰ ਡਿਗਰੀ ਵੀ ਲੈ ਸਕਦੇ ਹੋ। ਤੁਹਾਡੇ ਜਿਹੜਾ ਵੀ ਤੁਸੀਂ ਕੋਰਸ ਲਓਗੇ ਉਹਦੇ ਹਿਸਾਬ ਦੇ ਨਾਲ, ਜੇਕਰ ਉਹ ਇਨ ਡਿਮਾਂਡ ਕੋਰਸ ਹੈ ਤਾਂ ਤੁਹਾਨੂੰ ਉਸ ਕੰਡੀਸ਼ਨ ਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ ਇੱਕ, ਦੋ, ਤਿੰਨ ਸਾਲ ਦਾ। ਆਪਸ਼ਨਲ ਹੈ, ਇੱਕ ਸਾਲ ਦਾ ਵੀ ਹੋ ਸਕਦਾ, ਦੋ ਦਾ ਵੀ ਹੋ ਸਕਦਾ, ਤਿੰਨ ਵੀ ਹੋ ਸਕਦਾ, ਉਸ ਪ੍ਰੋਵਿੰਸ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ। ਹੁਣ ਜਿਹੜਾ ਤੁਹਾਨੂੰ ਸਟੱਡੀ ਪਰਮਿਟ ਮਿਲਣਾ, ਮੰਨ ਲਓ ਤੁਸੀਂ ਦੋ ਸਾਲ ਦਾ ਸਟੱਡੀ ਪਰਮਿਟ ਲੈਂਦੇ ਹੋ ਤਾਂ ਦੋ ਸਾਲ ਦਾ ਸਟੇ ਤੁਹਾਡਾ ਕੈਨੇਡਾ 'ਚ ਵੱਧ ਗਿਆ ਇਹ, ਤੇ ਤਿੰਨ ਸਾਲ ਦਾ ਜੇਕਰ ਵਰਕ ਪਰਮਿਟ ਮਿਲ ਗਿਆ ਤੇ ਪੰਜ ਸਾਲ ਦਾ ਸਟੇ ਤੁਹਾਡਾ ਵੱਧ ਗਿਆ। ਹੁਣ ਜੇਕਰ ਇੱਕ ਕਾਲਜ ਦੀ ਫੀਸ ਦਸ ਹਜ਼ਾਰ ਡਾਲਰ ਆ ਤਾਂ ਦੋ ਸਾਲ ਦੇ ਵਿੱਚ ਤੁਸੀਂ ਵੀਹ ਹਜ਼ਾਰ ਡਾਲਰ ਸਿਰਫ ਪੇ ਕਰਨਾ ਹੈ। ਵੀਹ ਹਜ਼ਾਰ ਡਾਲਰ ਦੇ ਵਿੱਚ ਤੁਸੀਂ ਕੈਨੇਡਾ ਪੰਜ ਸਾਲ ਰਹਿ ਲੈਣਾ ਹੈ। ਇਹ ਇੱਕ ਬਹੁਤ ਵੈਲਿਡ ਚੀਜ਼ ਹੈ। ਦੂਜੇ ਪਾਸੇ ਆਪਾਂ ਆ ਜਾਂਦੇ ਹਾਂ L M I A the. L M I A ਜੇਕਰ ਤੁਸੀਂ ਕੈਨੇਡਾ ਦੇ ਵਿੱਚ ਲੈਂਦੇ ਹੋ ਤਾਂ ਕਈ ਵਾਰੀ L M I A ਦਾ ਤੁਹਾਨੂੰ ਵੀਹ ਵੀਹ ਲੱਖ, ਪੰਦਰਾਂ ਪੰਦਰਾਂ ਲੱਖ ਰੁਪਏ ਜਾਂ ਪੱਚੀ ਪੱਚੀ ਲੱਖ ਰੁਪਏ ਪੇ ਕਰਨਾ ਪੈਂਦਾ ਹੈ। ਹੁਣ ਤੁਸੀਂ ਖੁਦ ਸੋਚੋ ਕਿ L M I A the validity ਪਹਿਲਾਂ ਤੇ ਦੋ ਸਾਲ ਸੀ, ਹੁਣ ਇੱਕ ਸਾਲ ਰਹਿ ਗਈ ਹੈ। ਜੇਕਰ ਤੁਸੀਂ ਵੀਹ ਪੱਚੀ ਲੱਖ, ਪੰਦਰਾਂ ਲੱਖ ਇੱਕ ਸਾਲ ਦੇ ਲਈ ਖਰਚ ਕਰਨਾ ਹੈ ਤਾਂ ਯਾਰ ਇੱਕ ਸਾਲ 'ਚ ਤੁਸੀਂ ਪੈਸੇ ਤੇ ਇੰਨੇ ਕਮਾ ਨਹੀਂ ਪਾਣੇ ਹੈਗੇ, ਸੋ ਇੱਥੇ ਤੁਹਾਡਾ ਵੇਸਟ ਹੋ ਜਾਣਾ। ਤੇ ਇੱਕ ਸਾਲ ਤੋਂ ਬਾਅਦ ਤੁਸੀਂ ਫਿਰ ਕਿਸੇ ਕੰਮ ਲਾਇਕ ਨਹੀਂ ਰਹੇ। ਫਿਰ ਜਾਂ ਤਾਂ ਤੁਹਾਨੂੰ ਸਟੱਡੀ ਲੈਣੀ ਪਏਗੀ ਜਾਂ ਤੁਹਾਨੂੰ L M I A ਲੈਣੀ ਪਏਗੀ। ਸੋ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਤੁਹਾਨੂੰ ਸਮਝਣਾ। ਸਟੱਡੀ ਬੈਸਟ ਹੈ ਕੰਪੈਰੀਜ਼ਨ ਟੂ ਵਰਕ ਪਰਮਿਟ ਦੇ। ਸਿਰਫ ਪ੍ਰੋਬਲਮ ਕੀ ਹੁੰਦੀ ਹੈ, ਜਦ ਤੁਹਾਡਾ ਦੋ ਸਾਲ ਦਾ ਸਟੱਡੀ ਪਰਮਿਟ ਹੈ ਤਾਂ ਦੋ ਸਾਲ ਤੱਕ ਤੁਹਾਨੂੰ ਜਿਹੜੀ ਲਿਮਿਟ ਇੱਕ ਕੈਨੇਡਾ ਗਵਰਨਮੈਂਟ ਨੇ ਤੈਅ ਕੀਤੀ ਹੈ, ਸਿਰਫ ਤੁਸੀਂ ਸਿਨ ਨੰਬਰ ਤੇ ਉਨਾ ਹੀ ਕੰਮ ਕਰ ਸਕਦੇ ਹੋ। ਹਾਲਾਂਕਿ ਚੋਰੀ ਛੁਪੇ ਜਿਹੜੇ ਕੈਸ਼ ਤੇ ਕੰਮ ਕਰਦੇ ਲੋਕੀ ਕਰੀ ਜਾ ਰਹੇ, ਉਹ ਗੱਲ ਵੱਖਰੀ ਹੈ। ਚਲੋ ਜੀ, ਹੁਣ ਆ ਜਾਂਦੇ ਆ ਦੂਜੇ ਪਾਸੇ। ਐਲੀਜੀਬਲ ਕੌਣ ਹੈ? ਜਿਹੜਾ ਵੀ ਬੰਦਾ ਕੈਨੇਡਾ ਦੇ ਵਿੱਚ ਵਿਜ਼ਟਰ ਜਾਂ Tourist Visa ਤੇ ਗਿਆ, ਜੇ ਤੇ ਉਹਦੀ ਏਜ ਘੱਟ ਹੈ, ਸਟੱਡੀ ਦੇ ਵਿੱਚ ਸੱਤ ਅੱਠ ਸਾਲ ਤੋਂ ਜ਼ਿਆਦਾ, ਦਸ ਸਾਲ ਤੋਂ ਜ਼ਿਆਦਾ ਗੈਪ ਨਹੀਂ ਹੈਗਾ, ਤਾਂ ਉਹ ਸਟੱਡੀ 'ਚ ਕਨਵਰਟ ਕਰਾਵੇ। ਇਹ ਵੀ ਪ੍ਰੋਫਾਈਲ ਟੂ ਪ੍ਰੋਫਾਈਲ ਮੈਟਰ ਕਰਦਾ ਹੈ। ਤੇ ਜਿਹੜੇ ਜ਼ਿਆਦਾ ਏਜਡ ਨੇ, ਯਾਨੀ ਜਿਨ੍ਹਾਂ ਦੀ ਉਮਰ ਪੰਤਾਲੀ ਸਾਲ, ਚਾਲੀ ਸਾਲ ਜਾਂ ਉਸ ਤੋਂ ਵੀ ਜ਼ਿਆਦਾ ਹੈ, ਉਹਨਾਂ ਨੂੰ ਚਾਹੀਦਾ, ਜਾਂ ਉਹਨਾਂ ਦੀ ਸਟੱਡੀ ਬਹੁਤ ਜ਼ਿਆਦਾ ਗੈਪ ਹੋ ਗਿਆ ਪੰਦਰਾਂ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ L M I A ਹੀ ਲੈਣੀ ਪਏਗੀ। ਉਹਨਾਂ ਕੋਲ ਦੂਜਾ ਆਪਸ਼ਨ ਨਹੀਂ ਹੈਗਾ ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਕੈਨੇਡਾ 'ਚ ਆਪਣਾ ਸਟੇ ਐਕਸਟੈਂਡ ਕਰਨ ਵਾਸਤੇ। ਇਹ ਤੇ ਸੀਗੇ ਦੋਵੇਂ ਤਰੀਕੇ। ਤੇ eligibility profile to profile matter ਕਰਦੀ ਹੈ, ਇਹ ਚੀਜ਼ ਸਮਝਿਓ। ਜੇਕਰ ਤੁਸੀਂ ਨਹੀਂ ਸਮਝ ਪਾ ਰਹੇ ਤੇ ਮੇਰੇ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਜ਼ਰੂਰ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗਾ। ਹੁਣ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਸਟੱਡੀ ਪਰਮਿਟ। ਹੁਣ ਕਈ ਬੱਚੇ ਇੱਥੋਂ ਪ੍ਰਾਈਵੇਟ ਕਾਲਜ ਲੈ ਕੇ ਗਏ ਹੋਏ ਆ, ਉਹਨਾਂ ਨੂੰ P G W P, post graduate work permit ਨਹੀਂ ਮਿਲਣਾ ਹੈਗਾ। ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਉਹਨਾਂ ਨੂੰ ਇਹ ਕਰਨਾ ਚਾਹੀਦਾ ਹੈ ਕਿ ਕੈਨੇਡਾ ਦੇ ਵਿੱਚ ਸਟੱਡੀ ਪੂਰੀ ਹੋਣ ਤੋਂ ਬਾਅਦ L M I A ਨਹੀਂ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ, ਹਨਾ। ਹਾਲਾਂਕਿ ਤੁਹਾਡਾ ਪਰਸਨਲ ਵਿਊ ਆ, ਹਨਾ, ਤੁਹਾਡਾ ਪਰਸਨਲ ਡਿਸੀਜਨ ਹੈ, ਪਰ ਕਿਉਂ ਨਹੀਂ ਲੈਣੀ ਚਾਹੀਦੀ, ਉਹਦੇ ਪਿੱਛੇ ਮੈਂ ਕਾਰਨ ਦੱਸਦਾ। L M I A the validity ਇੱਕ ਸਾਲ ਹੈ। ਵੀਹ ਪੱਚੀ ਲੱਖ, ਦਸ ਪੰਦਰਾਂ ਲੱਖ ਰੁਪਏ ਖਰਚ ਕਰਨਾ ਉੱਤੇ ਬੇਕਾਰ ਹੈ। ਹਾਂ, ਤੁਹਾਡੇ EMPLOYER ਦੇ ਨਾਲ ਤੁਹਾਡੀ ਚੰਗੀ ਗੱਲਬਾਤ ਹੈ, ਉਹ ਤੁਹਾਨੂੰ ਉੱਦਾਂ ਜੌਬ ਆਫਰ ਦੇ ਰਿਹਾ ਹੈ, ਪੰਜ ਹਜ਼ਾਰ ਡਾਲਰ ਲੈ ਰਿਹਾ, ਸੱਤ ਹਜ਼ਾਰ ਡਾਲਰ ਲੈ ਰਿਹਾ, ਦਸ ਹਜ਼ਾਰ ਡਾਲਰ ਲੈ ਰਿਹਾ, ਤਾਂ ਠੀਕ ਹੈ, ਲੈ ਲਓ। ਪਰ ਜੇ ਨਹੀਂ ਤਾਂ ਤੁਸੀਂ ਉਹਦੇ ਵਾਸਤੇ ਪੰਦਰਾਂ ਪੰਦਰਾਂ ਲੱਖ ਰੁਪਏ ਖਰਚ ਨਾ ਕਰਿਓ। ਦੁਬਾਰਾ ਪਬਲਿਕ ਕਾਲਜ ਲਿਓ ਤੇ ਜਿਸ ਜਿਹੜਾ ਇਨ ਡਿਮਾਂਡ ਕੋਰਸ ਹੈ ਉਹ ਲਿਓ, ਤਾਂ ਕਿ ਤੁਹਾਨੂੰ P G W P ਮਿਲ ਸਕੇ। ਉਹਦੇ ਨਾਲ ਤੁਹਾਡਾ ਸਟੇ ਜਿਹੜਾ, ਜਿਸ ਤਰ੍ਹਾਂ Visitor Visa ਨੂੰ ਸਮਝਾਇਆ, ਇਦਾਂ ਹੀ ਤੁਹਾਡਾ ਅੱਗੇ ਐਕਸਟੈਂਡ ਹੋ ਜੂ, ਤੁਹਾਨੂੰ ਵੱਧ ਟਾਈਮ ਤੁਸੀਂ ਸਟੇ ਜਿਹੜਾ ਉਹ ਵੀ ਕੈਨੇਡਾ ਦੇ ਵਿੱਚ ਕਰ ਸਕਦੇ ਹੋ। ਇਹ ਤੇ ਸੀਗੇ ਬੱਚਿਆਂ ਵਾਸਤੇ ਖਾਸ ਕਰਕੇ। ਹੁਣ ਇੱਕ ਖਾਸ ਸਲਾਹ ਇਹਦੇ ਵਿੱਚ ਹੋਰ ਹੈ ਭਈ, ਜਿਹੜੇ ਵੀ ਇੰਡੀਆ ਤੋਂ ਨਵੀਂ ਫਾਈਲਿੰਗ ਲਾ ਰਹੇ ਆ, ਆਊਟਸਾਈਡ ਕੈਨੇਡਾ ਤੋਂ ਲਗਾ ਰਹੇ ਹੋ, ਪੈਕੇਜ ਵਾਲੇ ਸਿਸਟਮ ਵਿੱਚ ਹੁਣ ਨਾ ਫਸਿਓ, ਹੱਥ ਜੋੜ ਕੇ ਬੇਨਤੀ ਹੈ ਮੇਰੀ। ਕਾਰਨ ਉਹਦਾ ਇਹ ਹੈ ਕਿ ਹੁਣ ਜੇਕਰ ਤੁਸੀਂ ਪ੍ਰਾਈਵੇਟ ਕਾਲਜ ਲੈ ਕੇ ਜਾਂਦੇ ਹੋ ਤਾਂ ਤੁਹਾਡੇ ਲਈ ਬਹੁਤ ਘਾਟੇ ਦਾ ਸੌਦਾ ਹੈ। ਉੱਥੇ ਜਾ ਕੇ ਤੁਹਾਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਹੋਣੀ ਹੈ, ਕਿਉਂਕਿ P G W P ਮਿਲਣਾ ਨਹੀਂ ਹੈ, L M I A ਇੱਕ ਸਾਲ ਦੀ ਰਹਿ ਗਈ। ਸੋ ਜਿੰਨੇ ਵੀ ਇਹ ਜੁਗਾੜੂ ਸਿਸਟਮ ਸੀ, ਹੌਲੀ ਹੌਲੀ ਖਤਮ ਹੁੰਦੇ ਜਾ ਰਹੇ ਤੇ ਹੋਰ ਵੀ ਸਟ੍ਰਿਕਟ ਇਹਦੇ ਵਿੱਚ ਪਾਲਿਸੀਜ਼ ਆਉਣ ਵਾਲੇ ਟਾਈਮ ਦੇ ਵਿੱਚ ਆ ਸਕਦੀਆਂ ਨੇ। ਸੋ ਜਿਹੜੇ ਵੀ ਇਸ ਬਾਰੇ ਸੋਚ ਰਹੇ ਨੇ ਕਿ ਪੰਦਰਾਂ ਲੱਖ, ਦਸ ਲੱਖ ਦੇ ਪੈਕੇਜ ਦੇ ਵਿੱਚ ਕੈਨੇਡਾ ਵੀਜ਼ਾ ਲਵਾ ਲਈਏ, ਹੱਥ ਜੋੜ ਕੇ ਬੇਨਤੀ ਹੈ, ਉਹ ਨਾ ਲਵਾਇਓ, ਕਿਉਂਕਿ ਤੁਹਾਡਾ ਨੁਕਸਾਨ ਹੋ ਜਾਣਾ ਹੈ ਇਹਦੇ ਵਿੱਚ। ਸੋ ਉਮੀਦ ਕਰਦਾ ਹਾਂ ਕਿ ਪੂਰਾ ਜਿਹੜਾ ਸਿਸਟਮ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਇਹਦੇ ਵਿੱਚ, ਜੇਕਰ ਫਿਰ ਵੀ ਕੁਝ ਰਹਿ ਗਿਆ ਹੋਵੇ, ਤੁਸੀਂ ਪਰਸਨਲ ਡਿਸਕਸ਼ਨ ਕਰਨਾ ਚਾਹੁੰਦੇ ਹੋ ਤਾਂ welcome ਹੈ। ਹੁਣ ਮੈਂ ਆਪਣੀ ਅਪਾਇੰਟਮੈਂਟ ਨੂੰ ਲੈ ਕੇ ਇੱਕ ਡਿਸਕਸ਼ਨ ਤੁਹਾਡੇ ਨਾਲ ਕਰਨਾ ਪਈ। ਸਭ ਨੂੰ ਅੱਗੇ ਬੇਨਤੀ ਹੈ, ਕਈ ਲੋਕ ਬਿਨਾਂ ਮਤਲਬ ਬਹੁਤ ਬਿਨਾਂ ਮਤਲਬ ਕਈ ਲੋਕ ਹੁੰਦੇ ਆ ਜਿਹੜੇ ਤੰਗ ਪਰੇਸ਼ਾਨ ਸਿਰਫ ਕਰਦੇ ਆ, ਕਾਲ ਤੇ ਕਾਲ ਕਰੀ ਜਾਣਗੇ। ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਿ ਤੁਸੀਂ WhatsApp ਤੇ ਮੈਸੇਜ ਕਰਿਆ ਕਰੋ। ਤੁਹਾਨੂੰ ਮੈਂ ਕੋਸ਼ਿਸ਼ ਕਰਦਾ ਹਰ ਇੱਕ ਨੂੰ ਰਿਪਲਾਈ ਕਰਨ ਦੀ। ਜੇਕਰ ਕਿਸੇ ਦਾ ਨਹੀਂ ਹੁੰਦਾ ਇੱਕ ਅੱਧੇ ਦਾ, ਤੇ ਭਰਾ ਮੇਰੇ ਕੋਲ ਬਹੁਤ ਵੱਡਾ ਸਿਸਟਮ ਨਹੀਂ ਹੈਗਾ, ਮੈਂ ਕੋਈ ਏਜੰਟ ਨਹੀਂ ਹੈਗਾ, ਮੇਰੇ ਕੋਲ ਸਿਸਟਮ ਬਹੁਤ ਲਿਮਿਟਿਡ ਹੈ। ਮੈਂ ਇੱਕ ਫੀਸ ਰੱਖੀ ਹੋਈ ਹੈ ਦੋ ਸੌ, ਉਹ ਸਿਰਫ ਇਸ ਕਰਕੇ ਰੱਖੀ ਹੈ ਕਿ ਜੈਨੂਅਨ ਕਸਟਮਰ ਹੀ ਮੇਰੇ ਕੋਲ ਆਵੇ, ਜਿਹਨੂੰ ਜੈਨੂਅਨ ਲੋੜ ਹੈ ਉਹੀ ਬੰਦਾ ਆਵੇ। ਕਈ ਲੋਕ ਇੱਥੇ ਤਫਰੀਹ ਕਰਦੇ ਨੇ, ਟਾਈਮ ਵੇਸਟ ਕਰਦੇ ਨੇ। ਸੋ ਟਾਈਮ ਵੇਸਟ ਵਾਲਿਆਂ ਤੋਂ ਦੂਰ ਰਹਿਣ ਵਾਸਤੇ ਇਹ ਮੈਂ ਦੋ ਸੌ ਰੁਪਏ ਫੀਸ ਰੱਖੀ ਹੈ, ਜੋ ਕਿ ਹਰ ਇੱਕ ਬੰਦਾ ਜਿਹੜਾ ਉਹ ਪੇ ਕਰ ਸਕਦਾ। ਮੈਨੂੰ ਇੰਝ ਲੱਗਦਾ ਹੈ ਕਿ ਇਹ ਬਹੁਤ ਜੈਨੂਅਨ ਤੇ ਬਹੁਤ ਘੱਟ ਫੀ ਹੈ। ਉਹਦੇ ਵਿੱਚ ਤੁਸੀਂ ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ, ਜੋ ਵੀ ਤੁਸੀਂ ਗੱਲਬਾਤ ਕਰਨੀ ਕਰ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਹੈ ਕਿ ਜੇ ਇੱਕ ਵੇਲੇ ਤੁਹਾਡੇ ਕੋਲ ਨਹੀਂ ਵੀ ਹੈਗੀ ਤਾਂ ਵੀ ਤੁਸੀਂ ਮੈਸੇਜ ਕਰਿਓ, ਬਟ ਤੁਸੀਂ ਜੇ ਉੱਥੇ ਰਿਕੁਐਸਟ ਕਰਦੇ ਹੋ ਕਿ ਭਈ ਤੁਹਾਡੇ ਕੋਲ ਫੀ ਨਹੀਂ ਹੈਗੀ, ਮੈਂ ਉੱਦਾਂ ਵੀ ਗੱਲ ਕਰਾਂਗਾ। ਇੱਦਾਂ ਹੈ ਕਿ ਜ਼ਰੂਰੀ ਫੀਸ ਪੇ ਕਰਕੇ ਗੱਲ ਕਰਨੀ ਹੈ, ਬਟ ਟਾਈਮ ਪਾਸ ਨਾ ਕਰਿਓ, ਕਿਉਂਕਿ ਇੰਨਾ ਟਾਈਮ ਹੁੰਦਾ ਨਹੀਂ ਹੈ ਕਿ ਵੇਸਟ ਕੀਤਾ ਹੈ। ਕਈ ਬੰਦੇ ਯਾਰ ਅੱਧਾ ਅੱਧਾ ਘੰਟਾ ਜਿਹੜਾ ਉਹ ਫੋਨ ਤੇ ਬਿਨਾਂ ਮਤਲਬ ਦੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਨੇ ਨਾ ਜਾਣਾ ਹੁੰਦਾ, ਨਾ ਉਹਨਾਂ ਦਾ Immigration ਦੀ ਕੋਈ ਕੁਐਰੀ ਹੁੰਦੀ, ਨਾ ਇਹਦੇ ਨਾਲ ਕੋਈ ਲੈਣਾ ਦੇਣਾ ਹੁੰਦਾ। ਸੋ ਉਹੀ ਬੰਦੇ ਕਾਲ ਕਰੋ ਜਿਨ੍ਹਾਂ ਨੂੰ ਵਾਕਈ ਲੋੜ ਹੈ ਕਿਸੇ ਚੀਜ਼ ਦੀ, ਕੋਈ ਕੁਐਸਚਨ ਹੈਗਾ ਹੈ, ਉਹੀ ਕਾਲ ਕਰੋ। ਉੱਦਾਂ ਕਾਲ ਨਾ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ WhatsApp ਤੇ ਮੈਸੇਜ ਕਰੋ, ਕਾਲ ਨਾ ਹੀ ਕਰੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੂੰ S O P help ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।